ਗਾਣੇ 'ਚ sarpanch ਕੁੱਟਣ ਨੂੰ ਲੈ ਕੇ ਗਾਇਕ Gulab Sidhu ਨੇ ਸਰਪੰਚਾਂ ਦੇ ਇਕੱਠ 'ਚ ਹੱਥ ਜੋੜ ਮੰਗੀ ਮੁਆਫੀ। ਗਾਇਕ ਨੇ ਅੱਗੇ ਹੋਰ ਕੀ ਕੁਝ ਕਿਹਾ, ਆਓ ਦੇਖਦੇ ਹਾਂ ਵੀਡੀਓ ਦੇ ਵਿੱਚ। ਤੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਜੀ।
ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ। ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ NOC ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਜੀ, ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ। ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ NOC ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ। ਮਤਲਬ ਉਹ ਫਿਰ ਮੈਨੂੰ ਬਈ ਦੂਜੇ ਪਾਸੇ ਘੜੀਸੀ ਪਹਿਲਾਂ ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਪਾਸੇ ਹੋ ਗਏ। ਨਹੀਂ ਚਲੋ ਜੇ ਉਹ ਬੀਪ ਲੱਗਦੀ ਉਹਦੇ ਨਾਲ
ਬੀਪ ਨਾਲ ਵੀ ਕੱਟੇ ਜਾਣਾ ਬਾਈ, ਉਹ ਸ਼ਬਦ ਹੀ ਕੱਟੇ ਜਾਣੇ ਆ। ਹਾਂ,
ਬੀਪ ਨਾਲ ਕੱਟਿਆ ਜਾਣਾ ਜੀ।
ਜੇ ਬੀਪ ਲੱਗਦੀ ਆ ਠੀਕ ਆ।
ਹਾਂ
ਆ ਮਾੜਾ ਉਹ ਮੇਰੇ ਨਾਲ ਦੇ ਮੁੰਡੇ
ਇੱਕ ਬਾਈ ਜੀ, ਇੱਕ ਗੁਲਾਬ ਬਾਈ, ਇੱਕ ਮਿੰਟ ਬਾਈ ਜੀ, ਗੁਲਾਬ ਬਾਈ ਜੀ, ਕਿੰਨੇ ਫਾਲੋਅਰ ਆਪਣੇ?
1.5 ਮਿਲੀਅਨ।
1.5 ਮਿਲੀਅਨ ਉਹਦੇ ਵਿੱਚ ਅਸੀਂ ਸਾਰੇ sarpanch ਵੀ ਆਉਂਦੇ ਆ।
ਜੀ।
ਸਾਰੇ
ਉਹਨਾਂ ਦੇ ਵਿੱਚੋਂ ਅਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ
ਨਹੀਂ ਨਹੀਂ,
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਹੈਗੇ।
ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਜੀ ਘਰ sarpanch ਉਹਨੇ ਸਾਡੀ ਬਹੁਤ ਟੌਰ ਬਣਾਈ ਆ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ ਨਿੱਕੇ ਜਵਾਕ ਬੇਇੱਜ਼ਤੀ ਕਰਦੇ।
ਜੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ sarpanch ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ।
ਹਾਂ, ਮੈਂ ਕਰਾਈ।
ਤੁਹਾਡੇ ਨਾਲ ਹੋਈ। ਇਹ ਕੀ ਸੀਨ ਹੋਇਆ ਜੀ, ਆਈ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ ਆ, ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ ਮੈਂ sarpanch ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋਈ। ਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂ ਕੀਤੇ ਨਾ, ਮੇਰੀ ਥੋੜੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹ ਚੀਜ਼ ਕਰਕੇ
ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ।
ਜੀ, ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ। ਮੈਨੂੰ ਸਾਰੇ ਹੀ ਕਹਿੰਦੇ ਨਹੀਂ ਨਹੀਂ ਯਾਰ ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ, ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ ਯਾਰ ਕੋਈ ਚੱਕਰ ਨਾ ਹੋ ਜੇ। ਉਹ ਕਹਿੰਦੇ ਨਹੀਂ ਨਹੀਂ ਯਾਰ ਵੀ ਐਡੇ ਮਸਲੇ ਨਹੀਂ ਸਾਨੂੰ ਲੱਗੀ ਨਹੀਂ ਉਹ, ਪਰ ਉਹ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ।
ਬਈ ਉਲਝ ਤਾਂ ਤੂੰ ਗਿਆ ਨਾ
ਮੈਂ ਕਿਹਾ ਯਾਰ ਆਪਣੇ ਵੱਡੇ ਭਰਾ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਕਿਹਾ ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ, ਜਾਂ ਜਿਵੇਂ ਵੀ ਲਾ ਲਓ ਚਲੋ ਹਨਾ, ਮੈਂ ਉਹਨਾਂ ਦੀ ਰਾਇ ਸਲਾਹ ਕਰਕੇ ਮੈਂ ਮੰਨ ਗਿਆ। ਮੈਂ ਕਿਹਾ ਚੱਲ ਠੀਕ ਹੈ।
ਇਹ ਮੈਂ ਮੰਨਿਆ ਬਾਈ ਕਹਿੰਦਾ ਵੀ ਯਾਰ ਮੈਂ ਦੇਖੀ ਲੈਣ ਯਾਰ ਗਲਤ ਨਾ ਹੋਵੇ, ਬਾਤ ਨਾ ਹੋਵੇ।
ਮੈਂ ਉਹਨਾਂ ਨੂੰ ਵੇਰਵਾ ਦਿੱਤਾ, ਮੈਂ ਕਿਹਾ ਜੀ ਅਸੀਂ ਕਾਫੀ ਟਾਈਮ ਆਪਾਂ ਬਾਈ ਰਹੇ ਆ ਨਾ।
ਜੀ। ਆਪਾਂ ਤਾਂ ਹਾਂ ਜੀ ਹਾਂ ਜੀ ਜੀ ਜੀ।
ਕਿਉਂਕਿ ਉਹ ਤੋਂ ਬਾਅਦ ਬਾਈ ਤੁਸੀਂ ਇੱਧਰ ਹੋ ਗਏ, ਅਸੀਂ ਚਲੋ ਕਬੀਲਦਾਰੀ 'ਚ ਪੈ ਗਏ। ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਇੱਕ ਚਲੋ
ਮੈਨੂੰ ਤੁਹਾਡਾ ਨਾਂ ਲੈਤਾ ਸੀ ਗੱਲ, ਤੁਹਾਨੂੰ ਮੈਂ ਦੱਸਦਾ।
ਮੈਂ ਕਿਹਾ ਵੀ ਅਸੀਂ ਪਤਾ ਕੀ ਇਹ ਪ੍ਰਧਾਨ ਜੀ ਨੇ ਇੱਧਰ ਬੈਠੇ ਪ੍ਰਧਾਨ ਜੀ, ਅਸੀਂ ਆਖਿਆ ਵੀ ਆਪਾਂ 10 ਕੇ sarpanch ਬਣਾ ਕੇ ਆਪਣੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆਂ, ਇਹਨੂੰ ਮਸਲੇ ਨੂੰ ਉੱਥੇ ਹੀ ਬੈਠ ਕੇ ਆਪਾਂ ਉਹ ਕਰਦੇ।
ਜੀ ਜੀ ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਜਿੱਦੇ ਪਹਿਲੇ ਦਿਨ ਇਹ ਹੋਇਆ ਨਾ ਜੀ, ਮੈਨੂੰ ਆਪਣੇ ਦੋਸਤ ਆ ਮੁੰਡੇ, ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਿਆ ਹੋਇਆ ਕੋਈ sarpanch ਦਾ, ਕਹਿੰਦੇ ਵੀ ਉਹ ਵੀ ਦੋ ਚਾਰ sarpanch ਇਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜ ਦਿਓ ਬਣਾ ਕੇ। ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ। ਉਹ ਕੀ ਹੋਇਆ, ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ, ਮੈਂ ਉੱਧਰ ਬਿਜ਼ੀ ਹੋਇਆ ਪਿਆ ਜੀ। ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ, ਤੇ ਉਹ ਐਂ ਕਰਦੇ ਕਰਦੇ ਹੀ ਲੇਟ ਹੋ ਗਿਆ ਜੀ ਕੰਮ, ਤੇ ਸਵੇਰ ਨੂੰ ਇਹ ਜ਼ਿਆਦਾ ਗੱਲ ਵੱਧ ਗਈ। ਸਵੇਰੇ ਫਿਰ ਮੈਂ 11 ਕੁ ਵਜੇ ਮੈਂ ਵੀਡੀਓ ਪਾਤੀ ਵੀ ਜੇ ਕਿਸੇ ਵੀਰ ਨੂੰ
ਪਾਈ ਹੈ ਪਾਈ।
ਹਾਂ ਹਾਂ ਪਾਈ ਆਈ ਹੈ।
ਉਹ ਗੱਲ ਵੀ ਵਧੀਆ ਸੀ।
3 ਮਿਲੀਅਨ ਹੋਈ ਪਈ ਹੈ।
ਗੱਲ ਪਤਾ ਕੀ ਹੈ ਰੌਲਾ, ਮੰਨ ਕੇ ਚਲੋ ਜਦੋਂ ਵੀ ਆਪਾਂ ਵਰਲਡ ਬੰਦੇ ਦੇ ਮੁਤਾਬਕ ਚੱਲ, ਅੱਜ ਤੁਸੀਂ ਟੌਪ ਤੇ।
ਨਹੀਂ ਨਹੀਂ ਚਲੋ
ਨਹੀਂ ਚਲੋ
ਸਾਡੇ
ਉਹ ਗੱਲ ਜੋ ਤੁਸੀਂ ਤੁਹਾਡੇ ਮੂੰਹੋਂ ਇਹ ਗੱਲ ਚੱਲਦੀ ਆ ਤਾਂ ਉਹ ਗੱਲ ਇੱਕ ਵੱਡਾ ਇਸ਼ੂ ਬਣਨੀ ਬਣਨੀ ਆ। ਹੋ ਸਕਦਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ, ਹੋ ਸਕਦਾ ਨਹੀਂ ਚੱਲਦਾ, ਪਰ ਜਦੋਂ ਬੰਦਾ ਕਿਸੇ ਲੈਵਲ ਤੇ ਹੁੰਦਾ ਨਾ, ਉੱਥੇ ਉਹ ਗੱਲ ਆਟੋਮੈਟਿਕ ਚੱਕੀ ਜਾਂਦੀ।
ਬਾਈ ਦੱਸਾਂ ਕੀ ਗੱਲ ਆ, ਬਾਈ ਦੱਸਾਂ ਕੀ ਗੱਲ ਆ, ਹੁਣ ਬਾਈ ਗੁਲਾਬ ਸਾਡੇ ਜ਼ਿਲ੍ਹੇ ਦੀ ਮਾਣ ਆ, ਅਸੀਂ ਵੀ ਮਾਣ ਕਰਦੇ ਹਾਂ ਬਾਈ, ਸਾਡੇ ਥੱਪੜ ਵੱਜੀ ਆ।
ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ ਜੀ।
ਹਾਂਜੀ ਹਾਂਜੀ।
ਮੇਰੇ ਜੀ 3 ਪ੍ਰੋਗਰਾਮ ਲੱਗੇ ਜੀ ਜਿੱਦੇ ਦਾ ਗਾਣਾ ਆਇਆ, ਤੇ ਜਿੱਦੇ ਦਾ ਵਿਵਾਦ ਹੋਇਆ ਉਦੋਂ ਦੇ 2 ਲੱਗੇ ਜੀ। ਅੱਜ ਵੀ ਤੁਸੀਂ ਮੇਰੇ 2.5 ਘੰਟਿਆਂ ਦਾ, 3 ਘੰਟੇ ਮੈਂ ਗਾ ਕੇ ਜੀ, 3 ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ। ਮੈਨੂੰ 10 12 ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ, ਮੈਂ ਗਾਣਾ ਨਹੀਂ ਗਾਇਆ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਇੱਕ ਬਾਈ ਜੀ ਹੋਰ ਸੀ ਗੁਲਾਬ ਬਾਈ ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ ਦੇਖੋ ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ ਤੁਸੀਂ ਕਹਿ ਲਓ ਵੀ ਸਾਡੇ
ਜੀ ਜੀ,
ਸਾਡਾ ਮੈਟਰ ਸੋਲਵ ਕਰ ਦਿਓ
ਹਨਾ ਵੀ ਬਾਈ ਜੀ, ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ,
ਉੱਥੇ ਵੀ ਚੇਂਜ ਹੋ ਜਾਊਗਾ ਜੀ,
ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ, ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ। ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਬਾਈ ਜੀ ਹੁਣ ਤੁਸੀਂ ਲਓ, ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ ਅਸੀਂ ਬਾਈ ਜੀ ਸਗਣ ਕਿਸੇ ਦੇ ਥਰੂ ਭੇਜਿਆ ਕਿਉਂਕਿ ਬਾਈ ਜੀ ਕਾਰਨ ਇਹ ਆ, ਕੱਲ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀਆਂ ਹੋਣਗੀਆਂ ਅਸੀਂ ਵੀ ਹਾਰਾਂਗੇ, ਕਿਉਂਕਿ ਜਿੱਤ ਸੌਰੀ ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ।
ਜੀ ਜੀ, ਜੀ ਜੀ,
ਮਤਲਬ ਇਹ ਕੱਲ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਆਉਂਦਾ ਯਾਰ ਲਵਾ ਕੀਤਾ 150 ਰੁਪਏ ਡੀਜ਼ਲ ਨੂੰ ਦੇ ਉੱਥੇ ਬਾਈ ਜੀ ਉੱਥੇ ਵਜ੍ਹਾ ਕੀ ਹੈ ਬਾਈ, ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਾਣ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ।
ਨਹੀਂ ਨਹੀਂ ਠੀਕ ਹੈ,
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ
ਜੀ। ਜੀ ਨਹੀਂ ਨਹੀਂ ਬਾਈ ਲੱਗ ਜਾਣੀ ਕੱਲ ਨੂੰ ਬੀਪ ਲੱਗ ਜਾਣੀ।
ਹਾਂ ਸਵੇਰੇ ਮਾਰਨਿੰਗ ਲੱਗ ਜੂ,
ਸਵੇਰੇ ਮਾਰਨਿੰਗ।
ਇੱਕ ਬਾਈ ਜੀ
ਬਾਈ ਸੁਣ ਲਓ ਵੀਰੇ, ਪਹਿਲਾਂ ਤੁਸੀਂ
ਪਤਾ ਨਾ ਤੁਹਾਡਾ ਕਿੰਨੀ ਕੁ ਮੇਰਾ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ ਸੋਭਾ ਦਿੱਤੀ ਆ। ਵੀਰੇ ਬਣੇ, ਮੇਰੀ ਪਰਸਨਲੀ ਰਿਕੁਐਸਟ ਆ ਤੈਨੂੰ, ਅੱਗੇ ਤੋਂ ਕਿਸੇ ਵੀ ਇਹੋ ਜਿਹੇ ਵਿਵਾਦ 'ਚ ਫਸਣ ਤੋਂ ਪਹਿਲਾਂ ਤੂੰ 10 ਵਾਰੀ, 20 ਵਾਰੀ, 100 ਵਾਰੀ ਸੋਚ।
ਨਹੀਂ ਬਾਈ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ।
ਨਹੀਂ, ਦੇਖੋ, ਆਪਾਂ ਪਿੰਡੋਂ ਬੰਦੇ ਆ ਸਾਰੇ।
ਹੁਣ ਤੁਸੀਂ ਮੇਰਾ ਗਾਣਾ ਸੁਣੋ।
ਆਪਾਂ ਨੂੰ ਪਤਾ ਵੀ ਨਿੱਕਾ ਜਿਹਾ ਸਾਥ ਕੋਈ ਕਈ ਵਾਰੀ ਆਪਣੇ ਲਈ ਵੱਡੀ ਗੱਲ ਬਣ ਜਾਂਦੀ।
ਤੁਹਾਨੂੰ ਮੈਂ ਦੱਸਦਾ ਮੇਰਾ ਗਾਣਾ ਸੁਣਿਓ।
ਦਿੰਦਾ ਨਾ ਬੰਦਾ, ਉਸ ਦਾ ਕੋਈ ਹਾਰਿਆ ਹੋਇਆ sarpanch ਵਾਲਾ ਕਹਿੰਦਾ ਵੀ ਚੱਕ ਦੇ ਕੰਮ।
ਜੀ, ਮੈਂ ਤੁਹਾਨੂੰ ਦੱਸਦਾ। ਮੇਰਾ ਹੁਣ ਗਾਣਾ, ਮੇਰਾ ਗਾਣਾ ਸੁਣੋ ਜੀ। ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ। ਮੈਂ ਗਾਣਾ ਕੀਤਾ, ਮੇਰਾ ਗਾਣਾ ਕੱਲ ਜਾਂ ਪਰਸੋਂ ਨੂੰ ਆਉਣਾ ਜੀ। ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀਆਂ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਇਹ ਤਾਂ ਚਲੋ ਹਨਾ ਵੀ ਦੁਬਾਰੇ ਇਹ ਚੀਜ਼ ਕੋਈ ਵਿਵਾਦ ਨਾ
ਕਿਸੇ
ਗੱਲ ਹੈ ਬਾਈ ਜੀ, ਬਹੁਤ
ਮੈਂ ਪਰ ਉਹ ਗਾਣਾ ਇਤਿਹਾਸਕ ਹੈ ਜੀ। ਅਸੀਂ ਵੀਡੀਓ ਤੇ ਲਾਈ ਬੈਠੇ ਆ, 7-8 ਲੱਖ, 10 ਲੱਖ ਰੁਪਈਆ, ਮਤਲਬ 15-16 ਲੱਖ ਰੁਪਈਆ ਲੱਗਿਆ ਵਾ ਗਾਣੇ ਤੇ। ਮੈਂ ਉਹ ਗਾਣਾ ਫੇਰ ਵੀ ਰੋਕ ਲਿਆ, ਮੈਂ ਕਿਹਾ ਨਹੀਂ ਯਾਰ, ਕਾਹਨੂੰ ਕੋਈ ਵਿਵਾਦ ਹੋਊਗਾ ਮਾੜਾ।
ਹੋਰ
ਇੱਕ ਵੱਡਾ ਵਿਵਾਦ ਨਾ ਹੋ ਜਾਵੇ।
ਬਾਈ ਗੁਲਾਬ, ਇਹ ਵੀ ਆ, ਤੁਹਾਡਾ ਜਿਹੜਾ ਆਪਣਾ ਐਕਟਾ ਪੇਜ ਆ, ਉਹਦੇ ਤੇ ਤੁਹਾਡੀਆਂ ਆਪਦੀਆਂ ਰੀਲਾਂ ਵੀ ਪਈਆਂ ਵੀਆਂ ਨੇ।
ਨਹੀਂ, ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ, ਲਓ ਤੁਸੀਂ ਉਹ।
ਤੇ ਤੁਹਾਡੇ ਜਿਹੜੇ ਪੇਜ ਤੋਂ ਪਈਆਂ ਨੇ ਆਪਦੇ ਤੋਂ।
ਇੱਕ ਬਾਈ ਜੀ, ਤੁਸੀਂ ਲਾਈਵ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਦਿਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ, ਮੈਨੂੰ ਚਾਹਣ ਵਾਲੇ ਵੀ ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਇੰਨਾ ਕੁ ਮਾਨ ਸਤਿਕਾਰ ਦਿੱਤਾ, ਤਾਂ ਇਹਨੂੰ ਤੁਸੀਂ ਡਿਲੀਟ ਕਰ ਦਿਓ, ਕਿਤੇ ਵੀ ਡੀਜੇ ਤੇ ਜਾਂ ਕਿਸੇ ਵੀ ਟਰੈਕਟਰ ਟਰਾਲੀ ਤੇ ਨਹੀਂ ਚਲਾਉਣਾ।
ਨਾ ਨਾ, ਉਹ ਮੈਂ ਕੋਈ ਨਹੀਂ, ਮੈਂ ਸਟੋਰੀ ਪਾ
ਕੋਈ ਮਸਲਾ ਬਣ ਗਿਆ।
ਅਸੀਂ ਆਹ ਸਾਡੇ ਕੋਲੇ ਵੀ ਹਜੇ ਤੱਕ ਜਿੰਨੇ ਬੰਦੇ, ਚਲੋ ਤੁਹਾਡਾ ਅਸੀਂ ਇੱਕ
ਇੱਕ ਬਾਈ ਜੀ ਬੇਨਤੀ ਹੋਰ ਸੀ gulab sidhu ਬਾਈ ਜੀ।